ਖੰਨਾ ਦੇ ਧਰਮਪੁਰਾ ਦਾ ਇਹ ਮੁਹੱਲਾ, ਜਿੱਥੇ ਪਤੀ ਪਤਨੀ ਦਾ ਆਪਸੀ ਵਿਵਾਦ ਅਤੇ ਉਸ ਤੋਂ ਪਹਿਲਾਂ ਪਤੀ ਦੇ ਵੱਲੋਂ ਆਪਣੇ ਘਰੋਂ ਚੱਕ-ਚੱਕ ਕੇ ਪਤਨੀ ਨੂੰ ਸਮਾਨ ਤੱਕ ਦਿੱਤਾ ਗਿਆ, ਪਰ ਫਿਰ ਵੀ ਉਹ ਲੜਾਈ ਝਗੜਾ ਨਹੀਂ ਮੁੱਕ ਰਿਹਾ ਸੀ ਤੇ ਨੌਬਤ ਇਹ ਪਹੁੰਚ ਚੁੱਕੀ ਸੀ ਕਿ ਹੁਣ ਪਤੀ ਨੂੰ ਆਪਣੀ ਜਾਨ ਗੰਵਾਉਣੀ ਪਈ ਹੈ, ਜਿਸ ਤੋਂ ਬਾਅਦ ਉਸਦੇ ਪਰਿਵਾਰਕ ਮੈਂਬਰਾਂ ਨੇ ਹੀ ਕਈ ਖੁਲਾਸੇ ਕੀਤੇ ਨੇ। ਮ੍ਰਿਤਕ ਦੀ ਪਛਾਣ ਚੌਵੀ ਸਾਲ ਲੱਕੀ ਸਿੰਘ ਦੇ ਤੌਰ ਤੇ ਕੀਤੀ ਗਈ। ਥਾਣਾ ਸਿਟੀ ਇੱਕ ਦੀ ਪੁਲਿਸ ਦੇ ਵੱਲੋਂ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਇਸ ਮੌਕੇ ਤੇ ਮਹਾਵੀਰ ਸਿੰਘ ਨੇ ਦੱਸਿਆ ਕਿ ਉਸਦੇ ਪੁੱਤ ਦਾ ਵਿਆਹ ਕਰੀਬ ਤਿੰਨ ਕੁ ਸਾਲ ਪਹਿਲਾਂ ਹੀ ਹੋਇਆ ਸੀ। ਸਹੁਰੇ ਘਰ ਦੇ ਵਿੱਚ ਚੱਲ ਰਹੇ ਕਲੇਸ਼ ਦੇ ਚਲਦੇ ਹੀ ਇਸ ਮਾੜੀ ਘਟਨਾ ਨੂੰ ਉਸਨੇ ਅੰਜਾਮ ਦਿੱਤਾ ਹੈ। ਵਿਆਹ ਤੋਂ ਬਾਅਦ ਘਰ ਦੇ ਵਿੱਚ ਇੱਕ ਪੁੱਤ ਵੀ ਪੈਦਾ ਹੋ ਗਿਆ, ਜਿਸ ਦੀ ਉਮਰ ਕਰੀਬ ਡੇਢ ਸਾਲ ਦੀ ਹੈ। ਲੱਕੀ ਖੁਦ ਇੱਕ ਟੈਕਸੀ ਚਾਲਕ ਸੀ ਅਤੇ ਪਰਿਵਾਰ ਦਾ ਗੁਜ਼ਾਰਾ ਉਸ ਦੇ ਨਾਲ ਹੀ ਚੱਲਦਾ ਸੀ। ਦਿੱਲੀ ਏਅਰਪੋਰਟ ਤੋਂ ਜ਼ਿਆਦਾ ਚੱਕਰ ਉਹ ਲਗਾਉਂਦਾ ਹੁੰਦਾ ਸੀ ਅਤੇ ਉਸ ਦੇ ਘਰ ਦੇ ਵਿੱਚ ਕਾਫੀ ਸਮੇਂ ਤੋਂ ਪਤਨੀ ਦੇ ਨਾਲ ਝਗੜਾ ਚੱਲ ਰਿਹਾ ਸੀ। ਆਪਣੇ ਪੇਕੇ ਵਾਲਿਆਂ ਦੇ ਨਾਲ ਮਿਲ ਕੇ ਉਹ ਖਰਚਾ ਮੰਗਦੀ ਸੀ ਅਤੇ ਨਾਲ ਹੀ ਪਤੀ ਤੋਂ ਤਲਾਕ ਵੀ ਚਾਹੁੰਦੀ ਸੀ, ਜਦੋਂ ਕਿ ਲੱਕੀ ਅਜਿਹਾ ਨਹੀਂ ਕਰਨਾ ਚਾਹੁੰਦਾ ਸੀ। ਉਹ ਆਪਣੇ ਬੱਚੇ ਅਤੇ ਪਤਨੀ ਦੇ ਨਾਲ ਰਹਿਣਾ ਚਾਹੁੰਦਾ ਸੀ। ਇਸੇ ਗੱਲ ਨੂੰ ਲੈ ਕੇ ਘਰ ਦੇ ਵਿੱਚ ਲੜਾਈ ਝਗੜਾ ਵੱਧਦਾ ਗਿਆ ਅਤੇ ਹੁਣ ਪਤਨੀ ਅਤੇ ਸਾਲੇ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ ਗਿਆ।
ਤੁਹਾਡਾ ਹੀ
ਮੇਰਾ ਮਹਾਵੀਰ।
ਇਹ ਗੱਲ ਕੀ ਹੋਈ ਹੈ ਜੀ?
ਉਹਦਾ ਉਹਨਾਂ ਦੀ ਘਰ ਵਾਲੀ ਨਾਲ ਅਣਬਣ ਜਿਹੀ ਹੋਈ ਹੋਈ ਸੀ।
ਕੀ ਕੀਤਾ ਕੀ ਹੈ ਮੁੰਡੇ ਨੇ ਜੀ?
ਮੁੰਡੇ ਨੇ।
ਉਦੋਂ ਘਰੇ ਹੈਗੇ ਸੀ ਬਾਕੀ ਜਣੇ ਜੀ?
ਆ ਗਏ ਤੀ ਜੀ, ਉਹ ਆਪਣੇ ਕਮਰੇ 'ਚ ਪਿਆ ਸੀ, ਅਸੀਂ ਆਪਣੇ ਬਰਾਂਡੇ 'ਚ ਪਏ ਸੀ।
ਤੇ ਕ- ਕਦ- ਕਦੋਂ ਕਲੇਸ਼ ਚੱਲਦਾ ਸੀ ਘਰ ਵਾਲੇ ਨਾਲ ਜੀ?
ਇਹ ਹੋ ਗਿਆ ਵੀ ਤੇ ਮਹੀਨਾ ਕੁ ਹੋ ਗਿਆ ਜੀ।
ਤੇ ਕਿਸ ਤਰ੍ਹਾਂ ਤੰਗ ਕਰਦੇ ਸੀਗੇ ਜੀ ਉਹ ਜੀ, ਕੀ ਕਹਿੰਦੇ ਸੀ?
ਉਹ ਕਹਿੰਦਾ ਤਲਾਕ ਤਲਾਕ, ਸਾਨੂੰ ਖਰਚਾ ਖਰਚਾ ਦਵਾਓ, ਖਰਚਾ ਤੇ ਦਿਓ ਸਾਡਾ। ਉਹ ਮੁੰਡੇ ਨੂੰ ਲੈਣ ਜਾਂਦਾ, ਉਹਦੀ ਉਹਦੇ ਨਾਲ ਕ- ਮਾਰਾ ਮਾਰਾ ਪਿੱਟੀ ਵੀ ਕਰੀ ਹੈ ਇਹਨਾਂ ਨੇ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਚੌਵੀ ਸਾਲ ਦਾ ਸੀ।
ਨਾਮ ਕੀ ਸੀ ਉਹਦਾ?
ਲੱਕੀ।
ਕੋਈ ਰਾਤ ਵੀ ਕਹਿੰਦੇ ਆਈ ਸੀ ਉਹਦੀ ਵਾਈਫ ਘਰੇ ਕੋਈ?
ਹਾਂਜੀ।
ਕੋਈ
ਅੱਜ ਰ- ਰਾਤ ਵੀ ਉਹਦੇ ਘਰੇ ਮਤਲਬ ਵੀ ਹੋ ਕੇ ਗਈ ਆ ਉਹ।
ਜੇ ਰਾਤ ਵੀ ਕੋਈ ਕਲੇਸ਼ ਕੀਤਾ ਜਾਂ ਕੀ ਹੋਇਆ ਜੀ ਜਿਸ ਤੋਂ ਬਾਅਦ?
ਤੇ ਰਾਤ ਨੂੰ ਜੀ ਪ- ਮ- ਬਾਅਦ ਚ ਮੈਨੂੰ ਨਹੀਂ ਪਤਾ ਬਈ ਨੌ ਦਸ ਵਜੇ ਦੇ ਵਿਚਾਲੇ ਕੁਛ ਇਹਨਾਂ ਦੇ ਆਈ ਹੋਣੀ ਆ ਉਹ ਲੜਾਈ, ਇਹਨਾਂ ਦੇ ਆਪਸ ਚ ਕੋਈ ਬੋਲਬਾਣੀ ਹੋਈ ਹੋਈ ਹੋਣੀ।
ਤੁਹਾਨੂੰ ਕੀ ਲੱਗਦਾ ਕੀ ਤੋਂ ਮੁੰਡਾ ਤੰਗ ਹੈ, ਕਿਹੜੇ ਕਿਹੜੇ ਬੰਦੇ ਜ਼ਿੰਮੇਵਾਰ ਨੇ ਇਹਦੇ ਲਈ ਜੀ?
ਉਹ ਤਾਂ ਜੀ ਲਿਖ ਕੇ ਗਿਆ ਜੀ, ਉਹ ਪਰਚਾ ਲਿਖ ਕੇ ਗਿਆ।
ਉਹਦੇ ਚ ਕੀ ਕੀ ਕਿਹੜੇ ਬੰਦੇ ਦਾ ਨਾਮ ਲਿਖਿਆ ਉਹਦੇ ਜੀ?
ਇੱਕ ਤਾਂ ਜੀ ਉਹਦਾ ਸਾਲਾ, ਇੱਕ ਉਹਦੀ ਘਰ ਵਾਲੀ।
ਕਿੰਨੀ ਦੇਰ ਹੋ ਗਈ ਸੀ ਵਿਆਹ ਨੂੰ?
ਉਹਨਾਂ ਤ- ਤਿੰਨ ਸਾਲ ਹੋ ਗਏ ਸੀ ਜੀ।
ਕੀ ਮੰਗ ਕੀ ਕਰਦੇ ਜੀ?
ਤਿੰਨ ਚਾਰ ਸਾਲ ਹੋ ਗਏ ਸੀ।
ਪੁਲਿਸ ਤੋਂ ਕੀ ਮੰਗ ਕਰਦੇ ਵੀ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ?
ਬਸ ਸਾਨੂੰ ਤਾਂ ਸਾਡਾ ਜਵਾਕ ਚਲਿਆ ਗਿਆ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ?
ਇਹਨਾਂ ਦਾ ਮਹੀਨੇ ਕੁ ਪਹਿਲਾਂ ਤਾਂ ਰੌਲਾ ਚੱਲ ਰਿਹਾ ਸੀਗਾ ਮੀਆਂ ਬੀਵੀ ਦਾ, ਤੇ ਉਹ ਤਿੰਨ ਕੁ ਵਜੇ ਆਵਾਜ਼ ਮਾਰੀ ਘਰਦਿਆਂ ਨੇ, ਮੈਂ ਸੁੱਤਾ ਪਿਆ ਸੀ ਆਪਣੇ ਘਰੇ ਰਾਤ ਨੂੰ।
ਤੇ ਕੀ ਗੱਲਬਾਤ, ਕਦੇ ਪਹਿਲਾਂ ਵੀ ਕਦੇ ਲੜਾਈ ਹੋਈ ਘਰੇ ਨਾਲ ਘਰੇ ਜੀ?
ਨਹੀਂ, ਉਹਨਾਂ ਦਾ ਆਪਸ ਵਿੱਚ ਕਰੇ ਦੂਜਾ ਉਹਦੇ ਘਰੇ ਵਾਈਫ ਨਾਲ ਲੜਾਈ ਸੀਗੀ, ਉਹ ਕਿਸੇ ਨਾਲ ਕੋਈ ਕਿਸੇ ਨਾਲ ਫਾਲਤੂ ਗੱਲ ਨਹੀਂ ਕਰਦਾ ਸੀ ਮੁੰਡਾ, ਕੰਮ ਕਾਰ ਠੀਕ ਕਰਦਾ ਸੀ, ਕੋਈ ਦਿੱਕਤ ਨਹੀਂ ਸੀ ਮਹੱਲੇ ਦੇ ਸਾਨੂੰ।
ਕਿੰਨਾ ਟਾਈਮ ਹੋਇਆ ਸੀ ਵਿਆਹ ਨੂੰ ਹੋਏ ਜੀ?
ਹੋ ਗਏ ਤਿੰਨ ਕੁ ਸਾਲ ਹੋ ਗਏ।
ਬੱਚਾ ਵੀ ਹੈ ਕੋਈ?
ਇੱਕ ਜਵਾਕ ਹੈ ਡੇਢ ਕੁ ਸਾਲ ਦਾ।
ਤੇ ਕਿਸ ਤ- ਤਰ੍ਹਾਂ ਨਾਲ ਸਹੁਰੇ ਤੰਗ ਕਰਦੇ ਸੀ ਉਹਨੂੰ ਜੀ? ਕੋਈ ਡਿਮਾਂਡ ਕਰਦੇ ਜਾਂ ਕੀ ਕਹਿੰਦੇ ਸੀ ਉਹਨੂੰ?
ਡਿਮਾਂਡ ਤਾਂ ਨਹੀਂ, ਇਹੀ ਪਤਾ ਲੱਗਿਆ ਸੀ ਵੀ ਉਹ ਨਾ ਕੁੜੀ ਵਿਆਹ ਕੇ ਜਦ ਗਈ ਸੀਗੀ, ਦੋ ਘਰ ਛੱਡ ਕੇ ਘਰ ਹੈ, ਉਹਨਾਂ ਉਹ ਤੋਂ ਖਰਚਾ ਪਾਣੀ ਭਾਲਦੀ ਸੀ। ਉਹ ਤੋਂ ਕਦੀ ਜੋ ਵੀ ਕਰਦਾ ਕੋਈ ਰਾਸ਼ਨ ਪਾਣੀ ਚੁੱਪਚਾਪ ਚੱਕ ਕੇ ਚੋਰੀ ਕਰਕੇ ਦੇ ਦੇਣਾ। ਪਹਿਲਾਂ ਕਈ ਸਮਾਨ ਵੀ ਚੱਕ ਚੁੱਕ ਕੇ ਦਿੱਤਾ ਇਹਨੇ, ਇਹ ਵੀ ਪਤਾ ਲੱਗਿਆ ਸੀਗਾ। ਮਤਲਬ ਸਾਰਾ ਖਰਚਾ ਰਹਿੰਦੇ ਉਹਦੇ ਕਿਰਾਏ ਤੇ ਸੀ, ਉਹ ਸਾਰਾ ਖਰਚਾ ਇਹਨਾਂ ਤੋਂ ਭਾਲਦੀ ਸੀ ਉਹ ਮੁੰਡੇ ਤੋਂ, ਇਹਨਾਂ ਨੂੰ ਟੌਰਚਰ ਕਰਨ ਲੱਗੀ ਸੀ।
ਕਰਦੇ ਪੁਲਿਸ ਤੋਂ?
ਵੈਸੇ ਕਾਰਵਾਈ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ।
ਆਪਣੇ ਜਿਹੜਾ ਕੇਸ ਆਇਆ ਜੀ?
ਅੱਜ ਨਾ ਸਾਡੇ ਕੋਲੇ ਮਹਾਂਵੀਰ ਨੇ ਇੱਕ ਇਤਲਾਹ ਦਿੱਤੀ ਸੀਗੀ ਕਿ ਮੇਰਾ ਮੁੰਡਾ ਲੱਖੀ ਸਿੰਘ ਸੀਗਾ, ਜਿਹਦੀ ਉਮਰ ਤੀਹ ਸਾਲ ਦੀ। ਅਸੀਂ ਮਹਾਂਵੀਰ ਦੇ ਬਿਆਨ ਤੇ ਬਿਆਨ ਲੈ ਕੇ ਮੁਕੱਦਮਾ ਦਰਜ ਰਜਿਸਟਰ ਕਰਤਾ। ਬਾਕੀ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਆ। ਉਹਨੇ ਆਪਣੀ ਮਿਸਿਸ ਪੂਜਾ ਤੇ ਭਰਾ ਅਮਰ ਦਾ ਬਿਆਨ ਲਿਖਿਆ ਵਿੱਚ ਨਾਂ ਲਿਖਿਆ ਉਹਨੇ। ਹਾਂਜੀ, ਉਹਨਾਂ ਨੂੰ ਜਲਦੀ ਜਲਦੀ ਅਰੈਸਟ ਕੀਤਾ ਜਾਊਗਾ।